ਜਦੋਂ ਵੀ ਕੋਈ ਧਾਰਮਿਕ ਸਮਾਗਮ ਹੁੰਦਾ ਹੈ, ਲੋਕ ਵੱਡੀਆਂ ਵੱਡੀਆਂ ਸੇਵਾਵਾਂ ਕਰਦੇ ਹਨ। ਅੱਜ ਇੱਕ ਵੱਡੀਆਂ ਸੇਵਾਵਾਂ ਤੋਂ ਵੀ ਵੱਡੀ ਸੇਵਾ ਪਿੰਡ ਪੂਨੀਆਂ ਦੇ ਨੌਜਵਾਨਾਂ ਵੱਲੋਂ ਨਗਰ ਕੀਰਤਨ ਦੌਰਾਨ ਦੇਖਣ ਨੂੰ ਮਿਲੀ। ਉਹਨਾਂ ਵੱਲੋਂ ਨਗਰ ਕੀਰਤਨ ਵਿੱਚ ਵੱਖ-ਵੱਖ ਤਰ੍ਹਾਂ ਦੇ ਵਰਤਾਏ ਜਾਂਦੇ ਲੰਗਰਾਂ ਦੇ ਡੂਨੇ ਅਤੇ ਡਿਸਪੋਜ਼ਲ ਨੂੰ ਸੜਕਾਂ ਤੋਂ ਚੁੱਕ ਕੇ ਇਕੱਠਾ ਕਰਕੇ ਇੱਕ ਟਰਾਲੀ ਵਿੱਚ ਪਾਇਆ ਗਿਆ। ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਇਸ ਸਫਾਈ ਅਭਿਆਨ ਦੀ ਸੇਵਾ ਨਾਲ ਜਿੱਥੇ ਸ਼ਹਿਰ ਵਿੱਚ ਗੰਦਗੀ ਦੂਰ ਹੋਈ, ਉੱਥੇ ਸੰਗਤ ਦਾ ਕਹਿਣਾ ਸੀ ਕਿ ਇਸ ਸੇਵਾ ਨਾਲ ਨੌਜਵਾਨ ਗੁਰੂ ਮਹਾਰਾਜ ਦਾ ਵੱਡਾ ਆਸ਼ੀਰਵਾਦ ਲੈ ਰਹੇ ਹਨ ਅਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ। ਭਾਜੀ, ਕੀ ਨਾਂ ਤੁਹਾਡਾ?
ਸਨੀ ਕੁਮਾਰ।
ਇਹ ਕਿਹੜਾ ਪਿੰਡ ਹੈ?
ਪਿੰਡ ਪੂਨੀਆ ਜੀ।
ਭਾਜੀ, ਜਿੱਦਾਂ ਹੀ ਦੇਖ ਰਹੇ ਹਾਂ ਵੀ ਤੁਹਾਡੀ ਸੇਵਾ ਬਹੁਤ ਵੱਡੀ ਸੇਵਾ ਕਰ ਰਹੇ ਹੋ ਕਿ ਜਿਹੜਾ ਤੁਸੀਂ ਲੋਕ ਕੁਝ ਖਾ ਰਹੇ ਨੇ ਜਾਂ ਕੁਝ ਪੀ ਰਹੇ ਨੇ, ਉਹ ਸਮਾਨ ਤੁਸੀਂ ਡਿਸਪੋਜ਼ਲ ਵਗੈਰਾ ਇਕੱਠਾ ਕਰ ਰਹੇ ਹੋ। ਅੱਜ ਗੁਰਪੁਰਬ ਦੇ ਮੌਕੇ ਤੇ ਨਗਰ ਕੀਰਤਨ ਦੇ ਵਿੱਚ, ਸ਼ੋਭਾ ਯਾਤਰਾ ਦੇ ਵਿੱਚ, ਕੀ ਕਹੋਗੇ ਇਸ ਮੌਕੇ ਗੁਰਪੁਰਬ ਦੀਆਂ ਵਧਾਈਆਂ ਦਿੰਦੇ ਹੋਏ?
ਬਿਲਕੁਲ ਜੀ, ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ ਮੇਰੇ ਵੱਲੋਂ। ਇਹ ਜੀ ਮੇਰਾ ਇਕੱਲੇ ਦਾ ਨਹੀਂ ਕੰਮ ਹੈਗਾ, ਸਾਡੇ ਪਿੰਡ ਦੇ ਜਿੰਨੇ ਨੌਜਵਾਨ ਆ, ਇਹ ਅਸੀਂ ਅੱਜ ਸਾਨੂੰ ਚੌਥਾ ਸਾਲ ਆ ਇਹ ਕੰਮ ਕਰਦੇ ਆ, ਸੇਵਾ ਕਰਦੇ ਆ। ਉਹ ਵੀ ਇਸ ਤਰ੍ਹਾਂ ਅਸੀਂ ਗੁਰਪੁਰਬ ਤੇ ਹਰ ਸਾਲ ਆਈਦਾ ਆ ਤੇ ਅਸੀਂ ਖੁਦ ਗੰਦਗੀ ਪਾਈ ਸੀ ਕਿਸੇ ਦਿਨ, ਕੁਝ ਖਾ ਕੇ ਸਿੱਟ ਦਿੱਤਾ, ਉਹ ਸਾਨੂੰ ਸਾਰਿਆਂ ਨੂੰ ਨਹੀਂ ਚੰਗਾ ਲੱਗਾ ਤੇ ਅਸੀਂ ਸਾਰਿਆਂ ਨੇ ਇਹੀ ਸਲਾਹ ਬਣਾਈ ਸੀਗੀ ਵੀ ਅਸੀਂ ਅੱਗੇ ਤੋਂ ਇਹੀ ਕੰਮ ਕਰਨਾ ਵੀ ਪੂਰੇ ਗੁਰਪੁਰਬ ਦੀ ਮਗਰ ਮਗਰ ਜੋ ਵੀ ਖਲਾਰਾ ਪੈਂਦਾ ਜਾਂ ਕੁਛ ਵੀ ਕਿਸੇ ਚੀਜ਼ ਦਾ ਵੀ ਖਲਾਰਾ ਪੈ ਰਿਹਾ, ਉਹਨੂੰ ਅਸੀਂ ਮਗਰੋਂ ਮਗਰ ਸਫਾਈ ਕਰਦੇ ਜਾਣਾ ਕਿ ਕੋਈ ਸਾਨੂੰ ਇਹ ਨਾ ਕਹੇ ਵੀ ਕੋਈ ਖਲਾਰਾ ਪਾ ਕੇ ਚਲਾ ਗਿਆ ਜਾਂ ਗੰਦਗੀ ਪੈ ਗਈ, ਅਸੀਂ ਨਾਲੋਂ ਨਾਲ ਸਾਫ਼ ਕਰਨੀ ਆ। ਇਹ ਸਾਡੇ ਜਿੰਨੇ ਨੌਜਵਾਨ ਆ, ਸਾਰਿਆਂ ਨੇ ਹੀ ਸਲਾਹ ਕਰਕੇ ਹਰ ਸਾਲ ਟਰਾਲੀ ਲੈ ਕੇ ਆਉਂਦੇ ਆ। ਪਿੰਡ ਦੇ ਹੋਰ ਵੀ ਆਏ ਹੋਏ ਨੇ, ਲੇਡੀਜ਼ ਆਈ ਹੋਈਆਂ ਆ, ਉਹ ਅੱਗੇ ਟਰਾਲੀ ਜਾ ਰਹੀਆਂ ਆ ਤੇ ਬਾਕੀ ਆ ਜਿੰਨੇ ਹੈਗੇ ਆ ਸਾਰੇ ਪਿੰਡ ਦੇ ਮੁੰਡੇ ਸਾਰੇ ਮਗਰ ਇਹੀ ਕੰਮ ਕਰ ਰਹੇ ਆ ਜੀ।
ਕਿੰਨੇ ਨੌਜਵਾਨ ਆ ਤੁਹਾਡੇ ਨਾਲ?
ਅਸੀਂ ਹੁਣੇ ਆ ਜੀ ਘੱਟ ਤੋਂ ਘੱਟ ਇਸ ਟਾਈਮ 25-30 ਕੁ ਜਾਣੇ ਹੈਗੇ ਆ। ਜਿੰਨੇ ਵੀ ਇਹ ਹਰ ਘਰ ਦੇ ਵਿੱਚੋਂ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜੀ, ਸਾਰੇ ਲੱਗੇ ਹੋਏ ਆ।
ਕੀ ਇਹ ਤੁਸੀਂ ਜਿਹੜੇ 25-30 ਨੌਜਵਾਨ ਦੱਸ ਰਹੇ ਹੋ, ਕੋਈ ਤੁਹਾਡੀ ਸੰਸਥਾ ਹੈ ਜਾਂ ਉਹ ਕਿਸ ਤਰ੍ਹਾਂ, ਮਤਲਬ ਇਕੱਠ ਕਿੱਦਾਂ ਤੁਹਾਡਾ?
ਜੀ ਇੱਕ ਏਕਤਾ ਹੀ ਆ। ਜਦੋਂ ਸਾਡੇ ਪਿੰਡ ਦੇ ਵਿੱਚ ਜਾਂ ਜਿੰਨੇ ਕੁ ਅਸੀਂ ਘਰ ਹੈਗੇ ਆ ਨਾ, ਸਾਡੇ ਕੋਈ ਵੀ ਕੰਮ ਹੁੰਦਾ ਆ, ਸਾਡੇ ਮੁੰਡਿਆਂ 'ਚ ਇਹ ਨਹੀਂ ਹੁੰਦਾ ਵੀ ਮੈਂ ਨਹੀਂ ਕਰਨਾ ਹੈਗਾ। ਇੱਕ ਦੂਜੇ ਦੀ ਹੈਲਪ ਕਰਨ ਨੂੰ ਵੀ ਮੂਹਰੇ ਖੜ੍ਹਦੇ ਆ। ਫਿਰ ਕੋਈ ਮਨ 'ਚ ਇੱਦਾਂ ਦਾ ਨਹੀਂ ਰੱਖਦੇ ਹੈਗੇ ਵੀ ਨਹੀਂ ਯਾਰ ਉਹ ਕਰੇ, ਇੱਦਾਂ ਦਾ ਸਾਡੇ ਕਿਸੇ ਵੀ ਮੁੰਡੇ ਦੇ ਮਨ 'ਚ ਨਹੀਂ ਹੈਗਾ। ਹਾਲਾਂਕਿ ਇੱਕ ਦੂਜੇ ਤੋਂ ਕੋਸ਼ਿਸ਼ ਇਹ ਕਰਦੇ ਆ ਕਿ ਮੈਂ ਉਹਦੇ ਤੋਂ ਜ਼ਿਆਦਾ ਕਰਾਂ, ਉਹ ਕਹਿੰਦਾ ਮੈਂ ਉਹਦੇ ਤੋਂ ਜ਼ਿਆਦਾ ਕਰਾਂ ਜੀ। ਬਹੁਤ ਵਧੀਆ ਸਾਡਾ ਪਿਆਰ ਆ, ਇੱਕ ਦੂਜੇ ਦਾ ਸਹਿਯੋਗ ਬਹੁਤ ਵਧੀਆ ਮਿਲ ਰਿਹਾ ਜੀ ਸਾਨੂੰ।
ਧੰਨਵਾਦ।